ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਭਣਾਂ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆਪਣਾ ਵੀਰੇ, ਇਧਰੋਂ ਸਲਾਪੁਰਾ।
ਮੋਬਾਈਲ ਨੰਬਰ ਬੋਲ।
90 239 76052।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ?
ਪਲੂਣ ਹੀ ਸੂੰਦੀ ਆ ਵੀਰੇ।
ਪਲੂਣ ਹੀ ਸੂੰਦੀ। ਕਿੰਨੇ ਦਿਨ ਲੈਂਦੀ ਹੈ ਬਾਈ?
ਬਈ ਲੈ ਜੋ 5-4 ਦਿਨ ਹਜੇ ਬੱਚੀ।
ਆਰਡਰ ਬਹੁਤ ਚੰਗਾ ਨਾ ਬਾਈ?
ਬਹੁਤ ਜ਼ਿਆਦਾ ਆ ਬਾਈ।
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਆ ਬਾਈ ਤੇ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਠੰਡੀ ਸੀ ਲਾ ਬਾਈ ਲੈ,
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਾਹਲੀ ਠੰਡੀ ਸੀ ਲਾ ਬਾਈ। ਲੇਵਾ ਮੂਹਰੋਂ ਵੀ ਦੇਖ ਬਾਈ ਕਿੱਥੇ ਲੈ,
ਮੂਹਰੋਂ ਵੀ ਲੇਵਾ ਦਿਖਾ ਲੈਂਦੇ, ਕਿਆ ਬਾਤ ਆ, ਲੇਵਾ ਬਹੁਤ ਚੰਗਾ ਹੈ ਨਾ ਬਾਈ।
ਬਾਹਲਾ ਲੇਵਾ ਬੱਚੀ ਨੂੰ ਬਾਈ। 30 ਕਿਲੋ ਦੁੱਧ ਦੇ ਦੂ ਬੱਚੀ, ਹਜੇ ਦੁੱਗ ਦੇ ਦੰਦ ਕੱਢਦੀ ਆ ਬਾਈ।
ਦੁੱਗ ਦੇ ਦੰਦ ਕੱਢਦੀ ਆ, 30 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ।
ਹਾਂ,
ਲੇਵਾ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਸਹੀ ਗੱਲ ਆ।
ਪੂਰੀ ਵਜਨ ਬੁਜਨ ਵਾਲੀ ਲੈ, ਹਜੇ ਤਾਂ ਦੇਖ ਲੈ ਕਿੰਨਾ ਲੇਵਾ, ਜਿਹਦੇ ਸੋਨਾ ਉਹਦਾ ਕਿੱਥੇ ਲਾ ਦੂ। ਚਵਾਈ ਚ ਵੀ ਬਹੁਤ ਚੰਗਾ ਮੂੰਹ ਲੈ,
ਲੈ ਵੱਡੀ ਗੱਲ, ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਹੋਵੇ। ਚਵਾਈ ਬਹੁਤ ਚੰਗੀ ਆ ਨਾ।
ਬਾਹਲੀ ਚੰਗੀ ਡਾਕਟਰ ਹੈ।
ਲੈ ਬਾਈ ਗੱਭਣ ਦੀਆਂ ਧਾਰਾਂ ਮਾਰਤੀਆਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਚਵਾਈ ਚਵਾਈ ਫੁੱਲ ਚੰਗੀ।
ਪੂਰਾ ਮੂਠੀ ਮੁੱਠੀ ਦਾ ਥਣ, ਇਧਰੋਂ ਲੇਵਾ ਦਿਖਾ ਦੇ, ਨਾੜਾ ਨੂੜਾ ਲੈ ਡਾਕਟਰ
ਸਹੀ ਗੱਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ।
ਲੈ,
ਲੇਵਾ ਗਿੱਠ ਲੇਵਾ ਮੂਹਰ ਨੂੰ ਦਿਖਾਉਂਦੀ ਆ, ਗਿੱਠ ਲੇਵਾ ਹੀ ਪਿੱਛੇ ਨੂੰ ਦਿਖਾਉਂਦੀ।
ਬਾਹਲਾ ਲੇਵਾ ਡਾਕਟਰ ਇੱਥੋਂ ਤੇ ਕਰਾਉਣਾ ਲੈ, ਮੁੱਠੀ ਵਾਲਾ ਥਣ ਪੂਰਾ ਐ, ਪੂਰੇ ਵਜਨ ਵਾਲੀ ਬੱਚੀ ਆ।
ਥਣ ਦੇਖੋ ਲੈ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਚਵਾਈ ਕਰੀ ਚੱਲ, ਕੋਈ ਚੱਕਰ ਹੀ ਨਹੀਂ। ਫੇਸ ਬੜਾ ਪਿਆਰਾ ਹਨਾ ਬਾਈ, ਬੋਦੀ ਬਾਦੀ ਚੰਗੀ ਆ।
ਲੈ ਕੱਢਦੀ ਆ ਡਾਕਟਰ ਵਾਲਾ, ਕਹਿ ਨਾ ਦਿਖਾ ਦਿੰਦੇ ਆਪਾਂ, ਕੋਈ ਚੱਕਰ ਹੀ ਨਹੀਂ। ਲੈ ਹਜੇ ਪੂਰੇ ਵੀ ਨਹੀਂ ਕੱਢੇ, ਕੱਢਦੀ ਆ।
ਠੀਕ ਆ। ਪੂਰੇ ਵੀ ਨਹੀਂ ਕੱਢੇ, ਹਾਂ ਕੱਢਦੀ ਆ ਹਜੇ, ਚੱਕਦੀ ਹੋਈ ਆ।
ਹਾਂ,
ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਚੰਗੀ ਆ ਵਾ।
ਬੱਚੀ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਆ ਬਈ ਯਾਰ,
ਬਰੀਕੀ ਬਰੂਕੀ ਚ ਬਹੁਤ ਚੰਗਾ।
ਬਹੁਤ ਜ਼ਿਆਦਾ ਆ ਬਈ।
ਬਾਕੀ ਤੋਰਾ ਤਾਰਾ ਚੰਗਾ ਬਾਈ, ਹਜੇ ਦਿਨ ਇੱਕ ਦੋ ਲੈਂਦੀ ਆ, ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ।
ਬਈ ਬਈ ਨਹੀਂ ਬਹੁਤ ਡਾਕਟਰ ਕੱਦ ਵਾਲੀ ਬੱਚੀ ਤੁਰਿਆ ਲੈ।
ਹਾਂ, ਕੱਦ ਵੱਡ ਚੰਗਾ, ਰਾਜੀ ਰੂਜੀ ਚੰਗੀ ਆ, ਥਣ ਲੇਵਾ ਬਾਈ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਦਾ, ਫੇਸ ਬਿਊਟੀ ਵੀ ਕਮਾਲ ਦੀ ਆ।
ਹਾਂ ਲੇਵਾ ਦੇਖ ਡਾਕਟਰ
ਕੀ ਮੁੱਲ ਆ ਬਾਈ ਇਹਦਾ?
ਬਈ, ਮੁੱਲ ਤਾਂ ਭਾਵੇਂ 95 ਕਰਾ ਲਏ ਯਾਰ ਅਗਲਾ, ਉਹਨੇ 92, 86,000 ਦੀ ਦੇਵਾਂਗੇ, 86 ਦੀ ਬਈ।
ਠੀਕ ਆ, 85,000 ਦੀ, 86 ਦੀ। ਠੀਕ ਆ ਬਾਈ, ਮੁੱਲ ਕਰਾਉਣ ਨੂੰ 90 ਕਰਾ ਲਓ, 95 ਕਰਾ ਲਓ, 86,000 ਦੀ ਬਾਈ ਕਹਿੰਦਾ ਬੈਡ ਦੇ ਦਿਆਂਗੇ ਬਾਈ। ਮੁੱਲ ਜਾਇਜ਼ ਆ, ਬੈੜ ਚੰਗੀ, ਲੇਵਾ ਲੂਵਾ ਕਮਾਲ ਆ।
ਬਾਈ ਬੱਚੀ ਬਾਹਲੀ ਚੰਗੀ, ਸਿਆਲ ਹੁੰਦੇ ਇੱਕ 30 ਦੀ ਬੱਚੀ ਸੀ।
ਹਾਂ ਜੀ, ਲੇਵਾ ਲੂਵਾ ਕਮਾਲ ਆ, ਥਣ ਬਹੁਤ ਚੰਗਾ, ਚੰਗੀ ਉਹ ਦੰਦਾਂ ਦਾ ਬਈ, ਜਵਾਨ ਆ ਬੱਚੀ।
ਬਾਕੀ ਐ ਨਹੀਂ ਬਈ ਯਾਰ ਦੰਦਾਂ ਜਾਂ ਬੱਚੀ ਹਜੇ। ਹਾਂ, ਜਵਾਨ ਕਿੱਦੇ ਨੂੰ ਹੋਣਾ ਦੇਖ ਲੈ, ਲੇਵਾ ਦੇਖ ਹੀ ਲਾਉਂਦੀ ਬੱਚੀ ਲੈ, ਕੈਮਰੇ ਤੋਂ ਜਾਗਦੀ ਆ।
ਸਹੀ ਗੱਲ ਆ ਬਈ, ਲੇਵਾ ਸਹੀ ਗੱਲ ਆ ਬਈ,
ਤਾਂ ਪੁੱਤ ਠੰਡੀ ਹੀਰ ਬਹੁਤ ਲੈ, ਲੇਵਾ ਦੇ ਯਾਰ ਡਾਕਟਰ ਕਿੰਨਾ ਚੌੜਾ ਤੇ ਮੂਹਰ ਨੂੰ
ਸਹੀ ਆ, ਠੰਡੀ ਠੁੰਡੀ ਬਹੁਤ ਲੇਵਾ ਮੈਂ ਕਹਿੰਦਾ ਕਮਾਲ ਆ, ਗਿੱਠ ਲੇਵਾ ਚੌੜਾ ਬਈ ਲੈ।
ਗਿੱਠ ਦਾ ਕਿਹੜਾ ਡਾਕਟਰ ਫੋਟੋ ਨੂੰ ਫਿਰਦਾ ਲੈ।
ਹਾਂ ਸਹੀ ਗੱਲ ਆ ਬਈ, ਲੈ ਸਹੀ ਗੱਲ ਆ।
ਲੈ ਹਜੇ ਲਾਉਣਾ ਬੱਚੀ ਨੇ ਬਹੁਤ ਲੇਵਲ ਲੈ, ਢਿੱਲਾਂ ਢੁੱਲਾਂ ਬਹੁਤ ਆ ਲੈ।
ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਫਿਰ
ਚਵਾਈ ਚ ਵੀ ਬਹੁਤ ਚੰਗੀ ਲੱਗੀ ਆ ਬੱਚੀ ਨੂੰ, ਐ ਉਹਦੇ ਗੱਭਣ ਦਾ ਧਾਰਾ ਹੀ ਮਾਰ ਲੈ ਲੈ,
ਬਹੁਤ ਚੰਗੀ ਚਵਾਈ ਆ। ਲੈ ਗੱਭਣ ਦੀਆਂ ਬਾਈ ਕਹਿੰਦਾ ਧਾਰਾਂ ਮਾਰ ਲਾ, ਚਵਾਈ ਕਰ ਲਾ, ਕੋਈ ਚੱਕਰ ਹੀ ਨਹੀਂ। ਕਿਆ ਬਾਤ, ਬਾਹਲੀ ਚੰਗੀ ਆ ਨਾ ਚਵਾਈ।
ਬਾਹਲੀ ਚੰਗੀ ਚਵਾਈ ਹੈ ਡਾਕਟਰ, ਬਾਹਲਾ ਨਜ਼ਾਰਾ ਚੰਗਾ ਚੋਣ ਲੱਗਿਆ ਵਾ, ਨਹੀਂ ਥਾਂ ਦੇਖ ਡਾਕਟਰ ਮੂਹਰੋਂ ਲੈ,
ਸਹੀ ਹੈ। ਥਣ ਬਾਈ ਕਮਾਲ ਦਾ, ਮੁੱਠੀ ਵਾਲਾ ਥਣ ਬਣਾਉਂਦੀ ਹੁੰਦੀ, ਕੱਲਾ ਕੱਲਾ ਥਣ, ਕਿਆ ਬਾਤ ਹਨਾ।
ਦੇਖੀ ਧਾਰ ਨਿਕਲਦੀ ਉਂਗਲ ਵਰਗੀ ਧਾਰ ਆਉਂਦੀ ਜਿਹੜਾ ਕਹਿ ਜਾਂਦਾ ਇੱਕ ਤਾਂ
ਮੁੱਲ ਜਾਇਜ਼ ਆ।
ਵਜਨ ਵਜਨ ਫੁੱਲ।
ਅੱਗੇ ਬਾਈ ਜਰਸੀ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਵੀਰੇ, ਮੂੰਹੋਂ ਚਾਰ ਦੰਦ। ਪਹਿਲਾਂ ਨੇ 17 ਕਿਲੋ ਦੁੱਧ ਦਿੱਤਾ ਹੋਇਆ।
ਪਹਿਲਾਂ ਨੇ 17 ਲੀਟਰ ਦੁੱਧ ਪਾਇਆ, ਦੂਜਾ ਸੂਆ, ਮੂੰਹੋਂ ਚਾਰ ਦੰਦ ਆ ਹਨਾ।
ਹਾਂ, ਹਿਮਾਚਲ ਮੋਚਲ ਨਹੀਂ, ਪੰਜਾਬ ਵਾਲੀ ਹੈ ਪੂਰੀ ਵੱਡੀ ਵੱਡੀ ਬਾਈ। ਪਿਓਰ ਚਾਰ ਆ ਬਈ। ਥਾਂ ਲੇਵਾ ਦੇਖ,
ਢਿੱਲਾਂ ਢੁੱਲਾਂ ਬਹੁਤ ਪਈਆਂ, ਲੇਵਾ ਕਮਾਲ ਦਾ। ਲੈ ਕੱਚੀ ਕੱਚੀ ਆ ਬਾਈ, ਲੈ ਢਿੱਲਾਂ ਬਹੁਤ।
ਮੂਹਰੋਂ ਦੇ ਡਾਕਟਰ, ਲੇਵਾ ਇਹਦਾ ਵੀ ਫੁੱਲ। ਚੱਲ ਕਿੱਥੋਂ ਸਟਾਰਟਿੰਗ ਆ ਦੇਖ, ਥਾਨ ਪੂਰਾ ਮੁੱਠੀ ਵਾਲਾ ਲੈ,
ਲੈ ਬਾਈ ਸਟਾਰਟਿੰਗ ਦੇ, ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਠੰਡੀ ਠੁੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਹੱਥ ਲਈ ਚੱਲ ਹਨਾ।
ਠੰਡੀ ਠੰਡੀ ਬਹੁਤ ਆ ਲੈ। ਲੈ ਬਹੁਤ ਜ਼ਿਆਦਾ ਡਾਕਟਰ, ਲੇਵਾ ਬਹੁਤ ਲਾਉਣਾ ਬੱਚੀ ਨੇ ਜੀ, ਹਫਤਾ ਲੈ ਜੂ ਲੈ।
ਹਾਂ, ਢਿੱਲਾਂ ਬਹੁਤ ਪਈਆਂ ਲੈ ਬਾਈ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਹਾਂ, ਪੂਰਾ ਬਜਰ ਬੁਜਰ ਨਾ ਡਾਕਟਰ ਬੱਚੀ ਦਾ, ਐ ਨਹੀਂ ਗੱਲ,
ਰੰਗ ਰੂਪ ਬਹੁਤ ਚੰਗਾ, ਕੱਦ ਵਿੱਡ ਚੰਗਾ, ਚੰਗੀ ਆ ਬਰੀਡ। ਫੇਸ ਵੀ ਉਹਦੀ ਵੀ ਦਿਖਾਵਾਂਗੇ, ਫੇਸ ਬੜਾ ਪਿਆਰਾ ਲੈ ਬਾਈ, ਕਿਆ ਬਾਤ।
ਬਾਹਲਾ ਸੋਹਣਾ ਮੂੰਹ ਡਾਕਟਰ, ਮੂੰਹ ਦੇਖ, ਮੂੰਹ ਦੇਖ ਲੱਗੇ ਡਾਕਟਰ, ਸਾਰਾ ਕਹਿ ਜਾਂਦਾ
ਬੋਦੀ ਵਾਦੀ ਸਹੀ ਗੱਲ ਆ, ਬੋਦੀ ਵਾਦੀ ਬਹੁਤ ਚੰਗੀ ਆ, ਸਨੱਖ ਬਣਾ।
ਹਰ ਇੱਕ ਨੂੰ ਜਲਸੀ ਕਹਿੰਦਾ, ਪਿਓਰ ਜਲਸੀ ਡਾਕਟਰ। ਦੇ ਲਾ ਬਰੀਕੀ ਕਿੰਨੀ ਹੈ ਬੱਚੀ ਚ, ਫੁੱਲ ਬਰੀਕ ਆ,
ਸਹੀ ਗੱਲ ਆ ਬਾਈ। ਫੁੱਲ ਬਰੀਡ ਆ ਬਾਈ, ਫੁੱਲ ਜਰਸੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ, ਤੋਰਾ ਤਾਰਾ ਚੰਗਾ, ਠੰਡੀ ਫੁੱਲ ਆ, ਫੇਸ ਬੜਾ ਕਮਾਲ ਆ।
ਠੰਡੀ ਬਹੁਤ ਆ ਡਾਕਟਰ ਇਹ। ਲੈ ਲੈ ਆਈਂ ਬਹਿ ਜਾ ਥੱਲੇ, ਥਾਨ ਪੂਰਾ ਮੁੱਠੀ ਦਾ, ਲੇਵਾ ਲੂਆ ਦੇਖੇ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਕਹਿਣਾ ਤਾਂ ਕਰਮ ਵਾਲੀ ਨੇ ਕੋਈ ਨਹੀਂ। ਮੁੱਠੀ ਵਾਲਾ ਥਣ ਆ ਬਈ, ਹਜੇ ਤਾਂ ਪਸਮਾ ਪਾਊਗੀ, ਥਣ ਹੋਰ ਵਧੀਆ ਬਣਾਊਗੀ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹ ਡਾਕਟਰ ਅੱਜ ਮੁੱਲ ਪਾਉਂਦੀ 65 ਕਰਾ ਲਾ, 60,000 ਦੀ ਦੇਣੀ ਆ, ਜਿਹਦੇ ਸੂ ਵੀ 65,000 ਦੀ ਬੱਚੀ ਹੈ ਡਾਕਟਰ,
ਮੁੱਲ ਬਾਈ ਕਹਿੰਦਾ ਚਾਹੇ 65 ਕਰਾ ਲਓ,
ਹੋਰ ਕਿਸੇ ਨੇ 60 ਦੀ ਦੇਣੀ ਨਹੀਂ ਇਹ ਜੀ ਬੱਚੀ, 70 70 ਮਾਰ ਵਾਲਾ ਪੂਰਾ
60,000 ਦੀ ਬਾਈ ਕਹਿੰਦਾ ਬੈੜ ਆਪਾਂ ਦੇ ਦਿਆਂਗੇ। ਮੁੱਲ ਬਾਈ ਦਾ ਜਾਇਜ਼ ਆ, ਪਹਿਲਾਂ ਹੀ ਮੈਂ ਦੱਸਿਆ ਬਾਈ ਮੁੱਲ ਬਾਈ ਦੇ ਜਾਇਜ਼ ਹੀ ਹੁੰਦਾ।
ਜਮਾ ਜਾਇਜ਼ ਡਾਕਟਰ, ਥਾਨ ਲੇਵੇ ਵਾਲੀ ਬੱਚੀ ਆ।
ਥਣ ਲੇਵਾ ਕਮਾਲ ਦਾ।
ਲੈ ਮੂਹਰੋਂ ਸਟਾਰਟਿੰਗ ਦੇ ਕਿੱਥੋਂ ਆ ਬੱਚੀ ਦੀ,
ਲੈ ਕੱਚੀ ਕੱਚੀ ਆ ਹਜੇ ਬਈ, ਕਿਆ ਬਾਤ ਆ, ਚਾਰੇ ਥਣ ਨਿਕਲਵੇਂ, ਨਾੜਾ ਨੂੜਾ।
ਬਾਹਲੀ ਚੰਗੇ ਡਾਕਟਰ, ਪੂਰੀ ਕੱਦ ਤੇ ਜਾਣ ਵਾਲੀ ਬੱਚੀ ਆ।
ਸਹੀ ਗੱਲ ਆ, ਲੇਵਾ ਲੈ ਰੁੱਗ ਭਰ ਲਾ ਬਾਈ, ਪੂਰੀ ਫੁੱਲ ਹਜੇ ਕੱਚੀ।
ਲੇਵਾ ਹੈ ਵੀ ਕਿੰਨਾ ਬੱਚੀ ਨੂੰ ਹੁਣ ਵੀ,
ਸਹੀ ਗੱਲ ਆ, ਉੱਪਰੋਂ ਸੂ ਕੋਲੋਂ ਸਟਾਰਟਿੰਗ ਹੁੰਦਾ ਲੇਵਾ ਹੋਵੇ।
ਹਾਂ ਪੰਡਾਂ ਲਾ ਜੂ ਡਾਕਟਰ।
ਹਾਂ, ਆਕਾਰ ਬਹੁਤ ਆ ਲੇਵੇ ਲੂਵੇ ਦਾ, ਤੇ ਮੁੱਲ ਜਾਇਜ਼ ਆ। ਅੱਗੇ ਬਾਈ 3 ਨੰਬਰ ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਵੀ ਦੂਜੇ ਸੂਏ ਡਾਕਟਰ, ਇਹ ਲੈ ਜੂ ਹਫਤਾ, ਲੇਵਾ ਬਹੁਤ ਆ ਬੱਚੀ ਨੂੰ ਲੈ, ਬਰੀਕ ਵੀ ਬਹੁਤ ਆ, ਤਿੰਨ ਚਾਰ ਦਿਨ ਦਾ ਖੁੱਲੇ ਲੈ ਜੂ ਡਾਕਟਰ।
ਹਫ਼ਤੇ ਦਾ ਲੇਵਾ ਬਹੁਤ ਆ ਹਨਾ। ਸਹੀ ਗੱਲ ਲੈ ਕਿਆ
ਲੈ ਲੈ ਲਫਾਫਾ ਹੀ ਇੱਕ ਤਰ੍ਹਾਂ ਲੈ।
ਲੈ ਬਾਈ ਕਿਆ ਬਾਤ ਹੈ, ਲਫਾਫਾ ਹੀ ਆ, ਕੱਚੀ ਕੱਚੀ ਢਿੱਲ ਬਹੁਤ ਪਈ ਹੈ, ਥਣ ਬੜਾ ਕਮਾਲ ਆ ਹਨਾ ਬਈ।
ਲੈ ਠੰਡੀ ਠੰਡੀ ਬਹੁਤ ਆ, ਚਵਾਈ ਇਹਨੂੰ ਵੀ ਬਹੁਤ ਚੰਗੀ ਡਾਕਟਰ। ਲੈ ਬੜਾ ਚੰਗਾ ਲੱਗਿਆ ਲੈ, ਬੜਾ ਚੰਗਾ ਚੀਪਾ ਹੁੰਦਾ ਲੈ।
ਲੈ ਚਵਾਈ ਚੈੱਕ ਕਰੋ ਬਾਈ, ਚਵਾਈ ਚੰਗੀ ਹੈ ਨਾ। ਸਹੀ ਗੱਲ ਆ, ਚੀਪਾ ਚੂਪਾ ਬਹੁਤ ਚੰਗਾ।
ਲੈ
ਲੈ ਕਿਆ ਬਾਤ ਹੈ,
ਮੂਹਰੋਂ ਵੀ ਲਿਆ ਬਹੁਤ ਆ ਬੱਚੀ ਦਾ।
ਥਣ ਬਹੁਤ ਚੰਗਾ ਲੱਗਿਆ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਆ।
ਲੈ
ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਨਾੜ ਦੇਖੋ ਦੁੱਧ ਵਾਲੀ ਬਹੁਤ ਚੰਗੀ ਆ, ਖੋਲ
ਦੁੱਧ ਡਾਕਟਰ ਨੇ ਪਲੂਨ ਨੇ 18 ਕਿਲੋ ਦੁੱਧ ਦਿੱਤਾ ਬੱਚੀ ਦਾ।
ਠੀਕ ਆ। 18 ਲੀਟਰ ਦਾ ਬਾਈ ਨੇ।
ਹਾਂ, ਆਪਾਂ ਐਤਕੀ ਵੀ 18 ਕਹਿ ਕੇ ਦੁੱਧ ਬੱਚੀ ਵੱਧ ਹੀ ਦੇਊਗੀ। ਮੂੰਹ ਮਾ ਬਹੁਤ ਸੋਹਣਾ ਲੈ, ਗੁਲਾਬੀ ਨਾਸ ਆ ਪੂਰੀ,
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ। ਹਾਂ, ਨਾਸਾਂ ਗੁਲਾਬੀ ਆ, ਬਾਕੀ ਪ੍ਰਿੰਟ ਬਹੁਤ ਚੰਗਾ, ਪੱਧਰ ਆ ਬੈੜ ਬਈ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਆਰਡਰ ਦੀ ਬਣਤਰ ਦੇਖੋ ਬਈ, ਆਰਡਰ ਦੀ ਬਣਤਰ ਬਹੁਤ ਚੰਗੀ ਆ।
ਲੇਵਾ ਬਹੁਤ ਆ ਡਾਕਟਰ, ਜਿੱਡੀ ਆ ਬੋਡੇ ਲੇਵਾ ਲੂ, ਬਰੀਕ ਬਹੁਤ ਆ ਬੱਚੀ।
ਸਹੀ ਗੱਲ ਆ, ਠੰਡੀ ਪੂਰੀ ਆ, ਵਿਹੜੇ 'ਚ ਖੜਾ ਲਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੋਈ ਨਹੀਂ।
ਲੈ ਠੰਡੀ ਸੀ ਲੈ, ਚੌੜਾ ਲੇਵਾ ਦੇ ਕਿੰਨਾ ਲੈ। ਲੈ ਬਹਿ ਜਾ ਮਗਰ ਦੀ ਪਹੁੰਚ ਲੈ, ਚੜਾਈ ਚੜੂਈ ਲੇਵੇ ਦੀ ਬਾਹਲੀ ਹੈ ਡਾਕਟਰ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਮੁੱਲ ਭਾਈ ਇਹਦਾ
ਹਾਂ, ਇਹ ਯਾਰ 57,000 ਦੀ ਦੇ ਦਾਂਗੇ ਅੱਜ ਬਸ ਡਾਕਟਰ, ਛੋੜ ਛੱਪਾ ਕਰ ਦਾਂਗੇ ਵਿੱਚੋਂ ਬਸ, ਬਾਹਲਾ ਤਾਂ ਨਹੀਂ ਆਪਾਂ ਕਹਿ ਦਈਏ ਹੋ ਜੂ ਨਾ।
57,000 ਰੁਪਇਆ, ਮਾਨਤਾਨ ਹੋ ਜੂ ਬਾਈ। ਠੀਕ ਆ, 57,000 ਰੁਪਇਆ ਮੁੱਲ ਆ, ਬਾਕੀ ਜਿਹੜਾ ਛੋੜ ਛੱਪਾ ਹੋ ਜੂਗਾ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਬੜ ਚੰਗੀ ਆ ਬਈ, ਦੁੱਧ ਵਾਕਈ ਚੰਗਾ ਪਾ ਦੂ, ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਆ ਜਿਹੜਾ ਸੋਹਣਾ ਤਿਆਰ ਕਰ ਲੂਗੀ।
ਨਗ ਭਰਾ ਕੋਲੇ ਤਿੰਨ ਸੀ, ਤਿੰਨੇ ਦਿਖਾਤੇ। ਇਹ ਵੀ ਵੈੜ ਚੰਗੀ ਆ ਤੇ ਆ ਜਰਸੀ ਬਹੁਤ ਚੰਗੀ ਆ ਤੇ ਆਹ ਵੈੜ ਵੀ ਬਾਈ ਪਹਿਲੇ ਨੰਬਰ ਵਾਲੀ ਬਹੁਤ ਚੰਗੀ ਆ, ਲੇਵਾ ਲੂਵਾ ਬਹੁਤ ਚੰਗਾ।
ਡਾਕਟਰ ਹਰ ਇੱਕ ਨਾ ਦੰਦਾਂ 'ਚ ਵੱਛੀਆਂ ਪੂਰਾ, ਉਹ ਦੰਦਾਂ 'ਚ ਵੱਛੀ ਆ, ਕੋਈ ਮਰਜ਼ੀ ਪੱਟ ਕੇ ਲੈ ਲੈ।
ਪੰਡ ਵਰਗਾ ਲੇਵਾ ਬਾਈ ਇਹਨੂੰ।
ਬਾਲ ਬਹੁਤ ਪਿਆ ਜੇ ਵੱਛੀ 'ਚ।
ਸਹੀ ਗੱਲ ਆ, ਕਿਸੇ ਵੀਰ ਨੂੰ ਪਸੰਦ ਆ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।